ਬਸ ਕਰ ਦੇਵੇ, ਬੱਚੇ ਨੇ ਉਹਦੇ, ਹਨਾ?
ਕੁਛ ਵੀ ਚੰਗਾ ਨਹੀਂ ਲੱਗ ਰਿਹਾ। ਬੱਚੇ ਨੇ, ਸਹੀ ਗੱਲ ਹੈ।
ਮਾਂ-ਬਾਪ ਨੇ।
ਕੁਛ ਵੀ ਚੰਗਾ ਨਹੀਂ ਲੱਗ ਰਿਹਾ, ਕੁਛ ਵੀ ਨਹੀਂ ਚੰਗਾ ਲੱਗ ਰਿਹਾ, ਸਹੀ ਗੱਲ ਦੱਸੀਏ ਤੁਹਾਨੂੰ ਕਿ
ਉਹ ਚਾਹੇ ਚੰਗਾ comment ਲਿਖਣ, ਚਾਹੇ ਮਾੜਾ, ਉਹਨਾਂ ਦਾ ਆਂਦਾ ਹੀ ਆਂਦਾ। ਮਾੜੇ ਵਿੱਚ ਵੀ ਵੈਸੇ ਤੇ ਸਾਡਾ ਵਧੀਆ ਹੀ ਸੋਚਦੇ ਨੇ ਉਹ।
ਸਹੀ ਗੱਲ।
ਹੈ ਨਾ?
ਇਹ ਯਾਰ ਪਤਾ ਨਹੀਂ ਕੀ ਸੋਚਦੀ ਨਾਲ ਬੈਠੀ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਸੋਚਣਾ ਪੈਂਦਾ।
ਕੋਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਸਪੈਸ਼ਲ ਵਲੌਗ ਬਣਾਉਣ ਲੱਗੇ ਹਾਂ ਤੁਹਾਡੇ ਵਾਸਤੇ। ਤੇ ਤੁਸੀਂ ਟਾਈਟਲ ਜਿਹੜਾ ਉਹ ਮੈਂ ਪਾਤਾ ਹੋਇਆ ਤੇ ਉਹ ਤੁਸੀਂ ਪੜ੍ਹ ਹੀ ਲਿਆ ਹੈ ਨਾ, ਵੀ ਇਹ ਕਿਸ ਲਈ ਹੈ ਨਾ, ਕਾਹਦੇ ਲਈ ਆਪਾਂ ਬਣਾ ਰਹੇ ਹਾਂ। ਇਹ ਸਪੈਸ਼ਲ ਆਪਾਂ ਤੁਹਾਡੇ ਵਾਸਤੇ, ਜਿਹੜੇ ਆਪਣੇ ਰੈਗੂਲਰ ਵਿਊਅਰਸ ਨੇ, ਉਹਨਾਂ ਵਾਸਤੇ ਇਹ ਆਪਾਂ ਬਣਾ ਰਹੇ ਹਾਂ। ਤੇ ਯਾਨੀ ਕਿ ਕਾਫੀ ਟਾਈਮ ਹੋ ਗਿਆ ਵੀ 2-3 ਦਿਨਾਂ ਤੋਂ ਆਪਾਂ ਵੀਡੀਓ ਪਾ ਵੀ ਨਹੀਂ ਰਹੇ, ਕਿਉਂਕਿ ਹੈ ਨਾ ਬਸ ਟਾਈਮ ਜਿਹਾ ਨਹੀਂ ਲੱਗ ਰਿਹਾ, ਕਹਿ ਲਓ ਵੀ ਥੋੜ੍ਹਾ ਜਿਹਾ ਤਬੀਅਤਾਂ ਤਬੂਤਾਂ ਜਿਹੀਆਂ ਤੁਹਾਨੂੰ ਪਤਾ ਵੀ ਸੈੱਟ ਨਹੀਂ ਰਹਿੰਦੀਆਂ, ਬੱਚਾ ਹੈ ਫਿਰ ਤੁਹਾਨੂੰ ਪਤਾ ਛੋਟਾ, ਦੋ ਬੱਚੇ ਆ ਤੇ ਇਹ ਜ਼ਿਆਦਾ ਛੋਟਾ ਹੈ, ਜ਼ਿਆਦਾ ਛੋਟੇ ਕਰਕੇ ਥੋੜ੍ਹੀ ਜਿਹੀ ਤਕਲੀਫਾਂ ਵੱਧ ਹੁੰਦੀਆਂ ਸਾਨੂੰ ਤੇ ਟਾਈਮ ਨਹੀਂ ਕੱਢ ਪਾਉਂਦੇ ਹੈ ਨਾ ਪ੍ਰੋਪਰ। ਤੇ ਬਾਕੀ ਹੁਣ ਅੱਜ ਅਸੀਂ ਸਪੈਸ਼ਲ ਸੋਚਿਆ ਵੀ ਤੁਹਾਡੇ ਕਰਕੇ ਆਪਾਂ ਨਾ ਵਲੌਗ ਬਣਾਈਏ ਤੇ ਆਪਾਂ comment ਯਾਨੀ ਕਿ ਪੜ੍ਹਾਂਗੇ ਅੱਜ। ਤੇ ਸਭ ਤੋਂ ਪਹਿਲਾਂ ਤੇ ਗੱਲ ਆਪਾਂ ਕਰੀਏ, ਅੱਜ ਬੜੀ ਮਾੜੀ ਖਬਰ ਆਈ ਹੈ, ਹੈ ਨਾ?
ਸਹੀ ਗੱਲ ਹੈ, ਬਹੁਤ ਮਨ ਉਦਾਸ ਹੈ, ਬਹੁਤ
ਬਹੁਤ ਜ਼ਿਆਦਾ ਮਨ ਉਦਾਸ ਹੈ, ਇੰਨਾ ਯਾਨੀ ਕਿ ਧੱਕਾ ਲੱਗਾ ਜਿੱਦਾਂ ਆਪਣਾ ਕੋਈ ਘਰ ਦਾ ਜੀ ਹੁੰਦਾ ਨਾ, ਇੱਦਾਂ ਲੱਗਦਾ ਹੈ ਨਾ। ਤੇ ਉਹ ਰਾਜਵੀਰ ਜਵੰਦੇ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੈ, ਹੈ ਨਾ। ਤੇ ਹੁਣ ਅੱਜ ਸਵੇਰ ਦਾ ਐਕਸੀਡੈਂਟ ਹੋਇਆ ਹੋਇਆ ਤੇ ਕਹਿੰਦੇ ਵੀ ਉਹਦੇ ਮਣਕੇ ਟੁੱਟ ਗਏ ਨੇ ਪਿਛਲੇ, ਇੱਥੇ ਧੌਣ ਦਾ ਮਣਕਾ ਟੁੱਟ ਗਿਆ ਤੇ ਪਿੱਛੇ ਮਣਕੇ ਟੁੱਟ ਗਏ। ਉਹਦੇ ਕਰਕੇ ਯਾਨੀ ਕਿ ਹੁਣ ਉਹ ਕੋਮਾ ਦੇ ਵਿੱਚ ਆ, ਬ੍ਰੇਨ ਵੀ ਉਹਦਾ ਯਾਨੀ ਕਿ ਉਹ ਡੈਡ ਹੀ ਹੋ ਚੁੱਕਾ ਇੱਕ ਤਰੀਕੇ ਦਾ, ਕਿਉਂਕਿ ਆਹ ਜਿਹੜਾ ਮਣਕਾ ਆ ਜਿਹੜਾ ਮੇਨ ਹੁੰਦਾ ਇਹ ਧੌਣ ਵਾਲਾ, ਜੇ ਇਹ ਟੁੱਟ ਜੇ ਤਾਂ ਫਿਰ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ। ਤੇ ਸਾਰੇ ਅਰਦਾਸਾਂ ਕਰ ਰਹੇ ਨੇ, ਮੰਮੀ ਹੁਣੀ ਉੱਧਰ ਵੀਡੀਓ ਲਾ ਕੇ ਬੈਠੇ ਹੋਏ ਨੇ, ਉਹੀ ਅਰਦਾਸਾਂ ਚੱਲ ਰਹੀਆਂ ਨੇ ਸਾਰੇ, ਅਸੀਂ ਵੀ ਬਾਹਰ ਦਿਮਾਗ 'ਚ ਬਸ ਹੁਣ ਉਹੀ ਗੱਲ ਘੁੰਮੀ ਜਾ ਰਹੀ ਹੈ।
ਉਹਦੇ ਕਰਕੇ ਮੂੰਹ ਬਣੇ ਪਏ ਨੇ, ਹਨਾ, ਬਸ ਐਂ ਵੀ ਬਸ ਕਰ ਦੇਵੇ, ਬੱਚੇ ਨੇ ਉਹਦੇ, ਹਨਾ?
ਹਾਂ, ਮੂੰਹ ਬਣੇ ਹੋਏ, ਕੁਛ ਵੀ ਚੰਗਾ ਨਹੀਂ ਲੱਗ ਰਿਹਾ। ਬੱਚੇ ਨੇ, ਸਹੀ ਗੱਲ ਹੈ।
ਮਾਂ-ਬਾਪ ਨੇ।
ਕੁਛ ਵੀ ਚੰਗਾ ਨਹੀਂ ਲੱਗ ਰਿਹਾ, ਕੁਛ ਵੀ ਨਹੀਂ ਚੰਗਾ ਲੱਗ ਰਿਹਾ, ਸਹੀ ਗੱਲ ਦੱਸੀਏ ਤੁਹਾਨੂੰ। ਤੇ ਮਜਬੂਰੀ ਹੁਣ ਅਸੀਂ ਵੀਡੀਓ ਬਣਾਉਣੀ ਸੀਗੀ, ਅਸੀਂ ਸੋਚਿਆ ਸੀ ਵੀ ਚੱਲ ਹੈ ਨਾ ਵੀ ਬਣਾਵਾਂਗੇ ਵੀਡੀਓ, ਪਰ ਮੂਡ ਇੰਨਾ ਖਰਾਬ ਹੋ ਗਿਆ, ਫਿਰ ਹੁਣ ਸੋਚਿਆ ਵੀ ਨਾ ਪਾਈਏ, ਫਿਰ ਔਖਾ ਹੋ ਜਾਣਾ, ਕਿਉਂਕਿ 2-3 ਦਿਨ ਹੋ ਗਏ ਵੀਡੀਓ ਪਾਈ ਨਹੀਂ ਹੈਗੀ ਪ੍ਰੋਪਰ। ਤੇ ਤਾਂ ਕਰਕੇ ਵੀਡੀਓ ਬਣਾਉਣ ਲੱਗੇ ਆਂ। ਨਾਲੇ ਅਸੀਂ ਵੀ ਅਰਦਾਸਾਂ ਹੀ ਕਰ ਰਹੇ ਹਾਂ ਮਨ 'ਚ, ਬਸ ਰੱਬ ਅੱਗੇ ਇਹੀ ਅਰਦਾਸ ਹੈ ਵੀ ਵਾਹਿਗੁਰੂ ਕੋਈ ਚਮਤਕਾਰ ਕਰ ਦੇ, ਤੂੰ ਕਿਸੇ ਤਰੀਕੇ ਨਾਲ ਬਸ ਜਿੰਦਾ ਰੱਖ, ਆਪੇ ਠੀਕ ਹੋ ਜਾਣਾ, ਹੌਲੀ ਹੌਲੀ ਫਰਕ ਪੈ ਹੀ ਜਾਣਾ, ਹੈ ਨਾ।
ਤੇ ਇੰਨਾ ਜਵਾਨ, ਇੰਨਾ ਉੱਚਾ ਲੰਮਾ, ਇੰਨੇ ਸੋਹਣੇ ਗਾਣੇ। ਮੇਰਾ ਫੇਵਰੇਟ ਗਾਣਾ ਜਿਹੜਾ ਧੀਆਂ ਵਾਲਾ ਗਾਣਾ ਗਾਇਆ, ਉਹ ਸਭ ਤੋਂ ਬੈਸਟ ਗਾਣਾ ਗਾਇਆ ਧੀਆਂ ਵਾਲਾ।
ਇੰਨੀ ਸੋਹਣੀ ਪਰਸਨੈਲਿਟੀ ਹੈ ਨਾ ਉਸ ਬੰਦੇ ਦੀ।
ਇੰਨੀ ਸੋਹਣੀ ਪਰਸਨੈਲਿਟੀ। ਧੀਆਂ ਵਾਲੇ ਗਾਣੇ ਤੇ ਹੋਰ ਵੀ ਬੜੇ ਲੋਕਾਂ ਨੇ ਗਾਏ ਨੇ, ਤੇ ਪਰ ਉਹਦਾ ਗਾਣਾ ਜਿਹੜਾ ਨਾ
ਮੇਨ ਵੀ ਸਾਫ ਸੁਥਰਾ ਗਾਉਂਦਾ ਸੀ ਹਨਾ।
ਸਾਫ ਸੁਥਰਾ ਗਾਉਂਦਾ ਉਹ। ਤੇ ਜਿੰਨੇ ਵੀ ਗਾਣੇ, ਜਿੰਨੀ ਵਾਰੀ ਵੀ ਉਹ ਸੁਣ ਲਓ ਗਾਣਾ ਧੀਆਂ ਵਾਲਾ, ਤੇ ਇੰਨਾ ਜ਼ਿਆਦਾ, ਜਦੋਂ ਸਾਡਾ ਵਿਆਹ ਹੋਣ ਵਾਲਾ ਸੀ ਨਾ, ਉਦੋਂ ਉਹਦਾ ਉਹ ਗਾਣਾ ਆਇਆ ਸੀਗਾ, ਇਹ ਗਾਨੀ ਵਾਲਾ, ਪਤਾ ਨਹੀਂ ਇੱਕ ਗਾਨੀ ਨਹੀਂ, ਗਾਨੀ ਵਾਲਾ ਗਾਣਾ ਆਇਆ ਸੀਗਾ ਉਹਦਾ। ਇੱਕ ਗੁਰਨਾਮ ਭੁੱਲਰ ਦਾ ਆਇਆ ਸੀ ਡਾਇਮੰਡ ਵਾਲਾ, ਤੇ ਇਹਦਾ ਆਇਆ ਸੀ ਸੋਹਣਿਆ ਬਣਾਣੇ ਦੇ ਤੀ ਕੰਗਣੀ ਵੇ ਤੇਰਾ ਮੇਰਾ ਨਾਂ ਲਿਖ ਕੇ। ਉਹ ਅਸੀਂ ਉਦੋਂ ਉਹ ਗਾਣਾ ਆਇਆ ਸੀ, ਹੈ ਨਾ। ਤੇ ਬਹੁਤ ਯਾਨੀ ਕਿ ਵਧੀਆ ਸਟਾਰ ਹੈ, ਵਧੀਆ, ਬਹੁਤ ਲੋਕਾਂ ਦੇ ਵਿੱਚ ਫੇਮਸ ਹੈ ਨਾ। ਤੇ ਬੜਾ ਯਾਰ ਮਨ ਖਰਾਬ ਹੋਇਆ ਪਿਆ, ਸਹੀ ਗੱਲ ਦੱਸੀਏ ਤੁਹਾਨੂੰ। ਬਸ ਹੁਣ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਵੀ ਹੈ ਨਾ, ਪਰਮਾਤਮਾ ਜਲਦੀ ਜਲਦੀ ਠੀਕ ਕਰ ਦੇ, ਬਸ ਕਿਸੇ ਤਰੀਕੇ ਨਾਲ ਠੀਕ ਕਰ ਦੇ। ਇੰਨਾ ਜ਼ਿਆਦਾ ਮੂਡ ਖਰਾਬ ਹੈ ਨਾ, ਬਹੁਤ ਜ਼ਿਆਦਾ, ਯਾਨੀ ਕਿ ਆਪਣਾ ਪੰਜਾਬ ਦਾ ਕਲਾਕਾਰ, ਅੱਗੇ ਪੰਜਾਬ ਨੂੰ ਇੰਨੀ ਨਜ਼ਰ ਲੱਗੀ, ਇੰਨਾ ਸੋਹਣਾ ਮੁੰਡਾ ਯਾਰ, ਰੱਬਾ ਉਹਨੂੰ ਨਾ ਕੁਛ ਹੋਵੇ, ਬਿਲਕੁਲ ਸਹੀ ਸਲਾਮਤ ਹੋ ਜਾਏ, ਹੈ ਨਾ।
ਗੰਦੇ ਦੇ ਮੈਂ ਕਰਦਾ ਬੰਦ। ਜਾ ਮੋਬਾਈਲ ਲੈ, ਜਾ ਮੋਬਾਈਲ ਲੈ, ਜਾ ਮੋਬਾਈਲ ਲੈ ਤੂੰ। ਜਾ ਮੋਬਾਈਲ ਲੈ, ਮੋਬਾਈਲ ਲੈ।
ਤੇ ਨੰਨੂ ਸਾਡੀ ਇੰਨਾ ਜ਼ਿਆਦਾ ਤੰਗ ਕਰਦੀ ਨਾ, ਤੁਸੀਂ ਪੁੱਛੋ ਨਾ ਕੁਛ। ਹੈਂ।
ਹੁਣ ਉਹ ਸੋ ਕੇ ਉੱਠ ਗਈ ਏ, 7 ਕੁ ਵਜੇ ਨਾਲ ਸੁੱਤੀ ਸੀ ਤੇ ਹੁਣ 12 ਵਜੇ ਉੱਠ ਗਈ ਏ।
ਹਾਂ, 7 ਵਜੇ ਸੌਂ ਗਏ। ਆਪਾਂ ਨਾ ਹੁਣ ਕਮੈਂਟ ਪੜ੍ਹਨੇ ਸ਼ੁਰੂ ਕਰੀਏ, ਠੀਕ ਹੈ। ਜਿਹੜੇ ਸਾਡੇ ਰੈਗੂਲਰ ਵਿਊਅਰ ਨੇ, ਉਹਨਾਂ ਦੇ ਆਪਾਂ ਕਮੈਂਟ ਪੜਾਂਗੇ, ਠੀਕ ਹੈ। ਜਿਹੜੇ ਸਾਡੇ ਲਗਾਤਾਰ ਸਾਨੂੰ ਕਮੈਂਟ ਕਰਦੇ ਹੀ ਕਰਦੇ ਨੇ, ਹੈ ਨਾ। ਤੇ ਆਪਾਂ ਹੁਣ ਇੱਕ ਇੱਕ ਦਾ ਨਾਮ ਲਵਾਂਗੇ ਸਪੈਸ਼ਲ ਤੇ thank you ਕਵਾਂਗੇ, ਹੈ ਨਾ। ਤੇ ਜਿਹੜੇ ਕਮੈਂਟ ਇਦਾਂ ਦੇ ਹੋਣਗੇ, ਉਹਨਾਂ ਦੇ ਜਵਾਬ ਵੀ ਦੇ ਦਾਂਗੇ, ਹੈ ਨਾ। ਤੇ ਸਭ ਤੋਂ ਪਹਿਲਾਂ ਜਿਹੜਾ ਹੁਣ ਜਿਹੜਾ ਲੇਟੈਸਟ ਕਮੈਂਟ ਆਇਆ ਹੋਇਆ, ਕਿਉਂਕਿ ਵੀਡੀਓ ਨਹੀਂ ਪਾਈ ਅਸੀਂ 2 ਦਿਨਾਂ ਤੋਂ, ਤੇ ਕਮੈਂਟ ਵੀ ਕੀ ਆਣੇ ਸੀ। ਵੈਸੇ ਵੀ ਕਮੈਂਟ ਘੱਟ ਆਉਂਦੇ ਨੇ, ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ, ਕਮੈਂਟ ਜ਼ਰੂਰ ਕਰਿਆ ਕਰੋ, ਹੈ ਨਾ। ਕਮੈਂਟਾਂ ਨਾਲ ਹੀ ਗੱਲਬਾਤ ਬਣਦੀ ਹੈ, ਕਮੈਂਟਾਂ ਨਾਲ ਰੀਚ ਬਣਦੀ ਹੈ, ਤਾਂ ਕਰਕੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼।
ਸਹੀ ਗੱਲ ਹੈ।
ਤੇ ਸਭ ਤੋਂ ਪਹਿਲਾ ਕਮੈਂਟ ਆਇਆ ਗੁਰਬਖਸ਼ ਰਾਏ, ਗੁਰਬਖਸ਼ ਰਾਏ ਜੀ ਦਾ, ਹੈ ਨਾ। ਤੇ ਉਸ ਤੋਂ ਬਾਅਦ ਗੁਰਬਖਸ਼ ਰਾਏ ਜੀ ਦਾ ਵੀ ਕਮੈਂਟ ਆਂਦਾ ਹੀ ਆਂਦਾ ਹੈ ਨਾ। ਫਿਰ ਰੇਸ਼ਮ ਕੌਰ ਹੈ, ਇਹਨਾਂ ਦਾ ਪੱਕਾ ਕਮੈਂਟ ਆਂਦਾ ਹੀ ਆਂਦਾ, ਇਹ ਲਾਈਵ 'ਚ ਵੀ ਆਂਦੇ ਹੁੰਦੇ ਨੇ ਸਾਡੇ ਨਾਲ, ਹੈ ਨਾ। ਫਿਰ ਪ੍ਰੀਤੀ ਰਠੌੜ, ਸਾਡੀ ਪ੍ਰੀਤੀ ਹੈ, ਮਾਸੀ ਦੀ ਕੁੜੀ ਮੇਰੀ ਦੀ, ਤੇ ਉਹਦਾ ਕਮੈਂਟ ਆਇਆ ਹੋਇਆ। ਫਿਰ ਬਸੰਤਪ੍ਰੀਤ ਕੌਰ ਜੀ, ਇਹ ਵੀ ਸਾਡੇ ਪੱਕੇ ਵਿਊਅਰ ਨੇ, ਪੱਕੇ। ਤੇ ਅਸੀਂ ਬਸੰਤਪ੍ਰੀਤ ਕੌਰ ਜੀ ਨੂੰ ਵੀ ਮਤਲਬ ਬਹੁਤ ਬਹੁਤ ਉਹਨਾਂ ਨੂੰ thanks ਕਹਿੰਦੇ ਆ ਨਾ ਕਿ ਉਹ
ਉਹ ਚਾਹੇ ਚੰਗਾ ਕਮੈਂਟ ਲਿਖਣ ਚਾਹੇ ਮਾੜਾ, ਉਹਨਾਂ ਦਾ ਆਂਦਾ ਹੀ ਆਂਦਾ। ਮਾੜੇ ਵਿੱਚ ਵੀ ਵੈਸੇ ਤੇ ਸਾਡਾ ਵਧੀਆ ਹੀ ਸੋਚਦੇ ਨੇ ਉਹ, ਹਨਾ।
ਸਹੀ ਗੱਲ।
ਤੇ ਉਹਨਾਂ ਦਾ ਆਂਦਾ ਹੀ ਆਂਦਾ ਹਮੇਸ਼ਾ।
ਹਾਂ, ਤੇ ਆਹ ਕਮੈਂਟ ਉਹਨਾਂ ਨੇ ਕੀਤਾ ਹੋਇਆ।
ਤੁਸੀਂ ਕਿਹੜੇ ਸੈਕਟਰ ਆਏ ਸੀ ਚੰਡੀਗੜ੍ਹ? ਅਸੀਂ ਆਏ ਸੀ 27D ਚ।
ਹਾਂ, ਮੈਂ ਲਿਖਤਾ ਸੀਗਾ ਇੱਥੇ ਕਿ 27 ਸੈਕਟਰ ਚ ਆਏ ਸੀ, ਤੇ ਜਦੋਂ ਅਸੀਂ ਚੰਡੀਗੜ੍ਹ ਗਏ ਸੀ ਹੁਣ ਪਿੱਛੇ ਜਿਹੇ, ਤੇ ਉਦੋਂ ਉਹਨਾਂ ਦਾ ਕਮੈਂਟ ਆਇਆ ਸੀ।
ਇਹ ਚੰਡੀਗੜ੍ਹ ਰਹਿੰਦੇ ਨੇ ਬਸੰਤਪ੍ਰੀਤ ਦੇ?
ਹਾਂ, ਇਹ ਚੰਡੀਗੜ੍ਹ ਰਹਿੰਦੇ ਨੇ।
ਹੈਂ, ਉਹ ਦੱਸ ਦਿੰਦੇ ਤੁਸੀਂ।
ਉਹ ਯਾਰ ਮੇਰੇ ਵੀ ਦਿਮਾਗ 'ਚ ਨਹੀਂ ਰਿਹਾ ਯਾਰ ਉਦੋਂ।
ਐਨੇ ਵੱਡੇ ਆਪਣੇ ਸਬਸਕ੍ਰਾਈਬਰ ਹਨਾ।
ਹੋਰ ਕੀ ਯਾਰ, ਪੱਕੇ ਸਬਸਕ੍ਰਾਈਬਰ।
ਕਾਸ਼, ਕੋਈ ਗੱਲ ਨਹੀਂ, ਅਗਲੀ ਵਾਰ ਆਵਾਂਗੇ ਫੇਰ ਮਿਲਾਂਗੇ ਆਪਾਂ ਪੱਕਾ।
ਹਾਂ,
ਵੈਸੇ ਉਹ ਕਿਹੜੇ ਸੈਕਟਰ 'ਚ ਰਹਿੰਦੇ ਨੇ?
ਨਹੀਂ ਪਤਾ,
ਉਹ ਉਹਨਾਂ ਦਾ ਪਤਾ ਨਹੀਂ।
ਤੁਸੀਂ ਕਮੈਂਟ ਕਰਕੇ ਦੱਸਿਓ ਕਿਹੜੇ ਸੈਕਟਰ 'ਚ।
ਹਾਂ, ਹੁਣ ਵੀਡੀਓ ਤੇ ਕਮੈਂਟ ਕਰਿਓ ਵੀ ਤੁਸੀਂ ਕਿੱਥੇ ਰਹਿੰਦੇ ਹੋ ਚੰਡੀਗੜ੍ਹ 'ਚ।
ਹਾਂ, ਉਸ ਤੋਂ ਬਾਅਦ ਪਰਮਜੀਤ ਕੌਰ, ਇਹ ਸਾਡੀ ਭੂਆ ਦੀ ਕੁੜੀ ਹੈ ਦੀਦੀ, ਤੇ ਉਹਨਾਂ ਦੀ ਬੇਟੀ ਹੈ ਆਪਣੀ ਪਲਕ, ਤੇ ਉਹਦਾ ਮੈਸੇਜ ਹੈ, ਉਹਨੇ ਕਮੈਂਟ ਕੀਤਾ ਹੋਇਆ ਨਾਈਸ ਵਲੌਗਸ।
ਉਹ ਵੀ ਵੇਖਦੀ ਹੈ ਆਪਣਾ ਹਮੇਸ਼ਾ।
ਠੀਕ ਹੈ, ਇਹ ਵੀ ਪੱਕਾ ਦੇਖਦੇ ਦੇਖਦੇ ਨੇ। ਫਿਰ ਮਾਸੀ ਹੈ, ਇਹ ਮਾਸੀ ਨੇ ਕਮੈਂਟ ਕੀਤਾ ਹੋਇਆ ਕੁਲਵੰਤ ਸਿੰਘ ਦੇ, ਮਤਲਬ ਆਪਣੇ ਮਾਸੀ ਦੇ ਮੁੰਡੇ ਦੇ ਆਈਡੀ ਤੋਂ। ਫਿਰ ਇੱਕ ਕਮੈਂਟ ਆਇਆ ਹੋਇਆ ਰਮੇਸ਼ ਕੁਮਾਰ ਦਾ, ਸੋ ਬਿਊਟੀਫੁਲ ਸੋ ਸਵੀਟ। ਠੀਕ ਹੈ ਜੀ। ਫਿਰ ਹੈ ਜਨਾਗਲ ਪੰਕਜ, ਇਹ ਸਾਡੇ ਲਾਈਵ ਵਿਊਅਰ ਨੇ, ਲਾਈਵ ਜਦੋਂ ਅਸੀਂ ਹੁੰਦੇ ਹੁੰਦੇ ਆ, ਪਰ ਹੁਣ ਤਾਂ ਮੈਨੂੰ ਲੱਗਦਾ ਮਹੀਨਾ ਹੋ ਗਿਆ ਮੈਂ ਲਾਈਵ ਹੋਇਆ ਹੀ ਨਹੀਂ ਹੈਗਾ, ਕਿਉਂਕਿ ਟਾਈਮ ਹੀ ਨਹੀਂ ਲੱਗ ਪਾ ਰਿਹਾ। ਹਰ ਸ਼ਨੀਵਾਰ ਐਤਵਾਰ ਬਸ ਆਹੀ ਹਾਲ ਹੁੰਦਾ। ਤੇ ਜਨਾਗਲ ਪੰਕਜ ਜੀ, ਉਹਨਾਂ ਦਾ ਕਮੈਂਟ ਆਇਆ ਹੋਇਆ। ਫਿਰ ਸਾਡੇ ਚੀਮਾ ਸਾਹਿਬ, ਚੀਮਾ ਯੂਟਿਊਬਰ, ਇਹਨਾਂ ਨੇ ਕਮੈਂਟ ਕੀਤਾ ਹੋਇਆ, ਤੇ ਇਹਨਾਂ ਨੇ ਵੀ ਮੁੜ ਕੇ ਹੁਣ ਮੈਨੂੰ ਲੱਗਦਾ ਕਾਫੀ ਦਿਨਾਂ ਤੋਂ ਨਾ ਇਹਨਾਂ ਨੇ ਕਮੈਂਟ ਹੀ ਨਹੀਂ ਕੀਤਾ। ਹੁਣ ਲਾਈਵ ਵੀ ਨਹੀਂ ਆਉਂਦੇ ਸੀ, ਇਹ ਲਾਈਵ 'ਚ ਪੱਕਾ ਆਉਂਦੇ ਸੀ, ਤੇ ਪਤਾ ਨਹੀਂ ਕੀ ਚੱਕਰ ਹੈ, ਹੁਣ ਇਹ ਵੀ ਕਮੈਂਟ ਨਹੀਂ ਕਰਦੇ ਹੈਗੇ। ਤੇ ਪਲੀਜ਼ ਜੇ ਤੁਸੀਂ ਆਹ ਦੇਖ ਰਹੇ ਹੋ ਤਾਂ ਕਮੈਂਟ ਜ਼ਰੂਰ ਕਰਿਓ, ਦੱਸਿਓ ਵੀ ਤੁਸੀਂ ਦੇਖ ਰਹੇ ਹੋ ਵਲੌਗ ਜਾਂ ਨਹੀਂ, ਹੈ ਨਾ। ਫਿਰ ਆਪਣੀ ਸੰਦੀਪ ਕੌਰ,
ਮੇਰੀ ਫਰੈਂਡ ਹੈ ਨਾ।
ਮਨਪ੍ਰੀਤ ਦੀ ਫਰੈਂਡ ਤੇ ਮੇਰੀ ਸਾਲੀ ਲੱਗੀ, ਆਹੋ ਨੰਨੂ ਦੀ ਮਾਸੀ ਲੱਗੀ।
ਸੰਦੀਪ ਸਾਡੀ ਬਹੁਤ ਬਹੁਤ ਵਧੀਆ ਕੁੜੀ ਹੈ ਵੀ, ਬਹੁਤ ਚੰਗੀ, ਰੱਬ ਇਹਨੂੰ ਹਮੇਸ਼ਾ ਤਰੱਕੀਆਂ ਦੇਵੇ। ਠੀਕ ਹੈ। ਉਸ ਤੋਂ ਬਾਅਦ ਹਰਮਨ, ਹਰਮਨ ਪਤਾ ਨਹੀਂ, ਹਰਮਨ ਨੇ ਕਮੈਂਟ ਕੀਤਾ ਹੋਇਆ। ਫਿਰ ਅਮਨਦੀਪ ਕੌਰ, ਇਹ ਵੀ ਸਾਡੇ ਪੱਕੇ ਸਬਸਕ੍ਰਾਈਬਰ ਨੇ। ਅਮਨਦੀਪ ਕੌਰ ਆਪਣੇ ਜਾਂ ਤਾਂ ਇਹ ਮਾਮਾ ਜੀ ਦੀ ਕੁੜੀ ਹੈ ਤੇ ਜਾਂ ਆਪਣੀ ਉਹ ਆਪਣਾ ਉਹ ਜਿਹੜਾ ਗਿੰਦੇ ਹੋਣੀ ਹੈ ਨਕੋਦਰ ਵਾਲੇ, ਜਾਂ ਉਹ ਹੈ ਅਮਨਦੀਪ, ਉਹਨਾਂ ਦਾ ਨਾਮ ਹੀ ਅਮਨਦੀਪ ਹੈ ਭਾਬੀ ਦਾ।
ਉਹੀ ਨੇ, ਉਹੀ ਨੇ।
ਹਾਂ, ਤੇ ਉਹ ਵੀ ਹੋ ਸਕਦੇ ਨੇ। ਤੇ ਉਸ ਤੋਂ ਬਾਅਦ ਫਿਰ ਤਨਵੀਰ ਸਿੰਘ ਹੈ ਕੋਈ, ਤਨਵੀਰ ਸਿੰਘ, ਉਹਨਾਂ ਨੇ ਕਮੈਂਟ ਕੀਤਾ ਹੋਇਆ ਹੈ। ਫਿਰ ਰਿੱਧੀ ਸਟਾਈਲਸ ਦਾ ਆਇਆ ਹੋਇਆ, ਨਾਈਸ।
ਇਹਨਾਂ ਦੀ ਮੈਂ ਵੀਡੀਓਜ਼ ਵੇਖਦੀ ਹੁੰਦੀ ਆ, ਰਿੱਧੀ ਸਟਾਈਲਸ।
ਹਾਂ, ਇਹ ਮੇਕਅਪ ਵਗੈਰਾ ਕਰਦੇ ਨੇ।
ਹਾਂ, ਇਹ ਨਾ ਬਹੁਤ ਪਤਲੇ ਜਿਹੇ ਹੋਏ ਪਏ ਨੇ, ਐਨ ਲਿੱਸੇ, ਹੈ ਨਾ?
ਅੱਛਾ, ਮੈਂ ਨਹੀਂ ਵੇਖਿਆ।
ਹਾਂ, ਮੈਂ ਵੇਖੀਆਂ ਨੇ ਇਹਨਾਂ ਦੀਆਂ ਵੀਡੀਓਜ਼, ਬਹੁਤ ਪਤਲੇ ਹੋਏ ਪਏ ਨੇ।
ਅੱਛਾ, ਕੀ ਗੱਲ ਹੋ ਗਈ ਤੁਹਾਨੂੰ?
ਇੱਕਦਮ।
ਪਲੀਜ਼ ਕਮੈਂਟ ਕਰਕੇ ਦੱਸਿਓ, ਹੈ ਨਾ? ਠੀਕ ਠਾਕ ਹੋ ਤੁਸੀਂ? ਤੇ ਫਿਰ ਮੇਰੇ ਪਿਆਰੇ ਪਿਆਰੇ ਇਕਲੌਤੇ ਮੇਰੇ ਸਾਲੇ ਦਾ ਮਨਜਿੰਦਰ ਸਿੰਘ ਦਾ ਕਮੈਂਟ ਆਇਆ ਹੋਇਆ, ਬੜਾ ਪਿਆਰਾ ਪਿਆਰਾ। ਤੇ ਬਾਕੀ ਕਹਿੰਦੇ ਹੁੰਦੇ ਵੀ ਜਿਹੜਾ ਸਾਲਾ ਤੇ ਜੀਜਾ ਹੁੰਦਾ ਨਾ, ਉਹਦਾ ਰਿਸ਼ਤਾ ਬਹੁਤ ਪਿਆਰਾ ਹੁੰਦਾ। ਤੇ ਉਹ ਪਿਆਰਾ ਉਦੋਂ ਹੁੰਦਾ ਜਦੋਂ ਉਹ ਯਾਰੀ ਦੋਸਤੀ ਬਣ ਜਾਵੇ, ਹੈ ਨਾ, ਜਦੋਂ ਪੈਗ ਸ਼ੈਗ ਚੱਲਣ ਲੱਗ ਜਾਣ ਸਾਲੇ ਤੇ ਜੀਜੇ ਦੇ, ਫੇਰ ਗੱਲਬਾਤ ਬੜੀ ਘੈਂਟ ਬਣਦੀ ਹੈ। ਪਰ ਆਪਾਂ ਇੱਦਾਂ ਦਾ, ਆਪਾਂ ਕਿਹੜਾ ਪੈਗ ਲਾਈਦਾ, ਪਰ ਫਿਰ ਵੀ ਆਪਣੀ ਯਾਰੀ ਦੋਸਤੀ ਖਾਣ ਪੀਣ ਦੀ ਬਹੁਤ ਵਧੀਆ, ਪੈਗ ਨਹੀਂ ਲਾਉਂਦੇ, ਠੀਕ ਹੈ।
ਹਮ।
ਤੇ ਉਸ ਤੋਂ ਬਾਅਦ ਗਿੰਨੀ ਜੱਸਲ ਆਪਣੇ ਸਾਹਮਣੇ ਗੁਆਂਢੀ, ਉਹਨਾਂ ਦਾ ਕਮੈਂਟ ਹੈ, ਪਲੀਜ਼ ਪੰਜਾਬੀ ਵਿੱਚ ਵਲੌਗ ਪਾਇਆ ਕਰੋ। ਐਕਚੁਅਲੀ ਜੋ ਪ੍ਰੋਬਲਮ ਹੋ ਗਈ ਸੀ ਨਾ ਜਿਹੜੀ ਉਹ ਟਰਾਂਸਲੇਟਡ ਦੀ, ਹਾਂ, ਟਰਾਂਸਲੇਸ਼ਨ ਵਾਲੀ, ਉਹ ਐਕਚੁਅਲੀ ਪਿੱਛੇ ਜਾ ਕੇ ਨਾ ਤੁਸੀਂ ਜਦੋਂ ਪੀਸੀ ਦੇ ਵਿੱਚ ਆਪਣੇ ਜਿੰਨੇ ਵੀ ਮਤਲਬ ਦੇਖ ਰਹੇ ਨੇ, ਜਿਹੜੇ ਵੀਡੀਓ ਵਗੈਰਾ ਬਣਾਉਂਦੇ ਨੇ YouTube ਤੇ, ਉਹਨਾਂ ਨੂੰ ਇਹ ਪ੍ਰੋਬਲਮ ਆਈ ਹੋਏਗੀ, ਠੀਕ ਹੈ, ਕਿਉਂਕਿ ਸਾਰਿਆਂ ਨੇ ਸੈਟਿੰਗ ਨਹੀਂ ਕੀਤੀ ਹੁੰਦੀ।
ਇੰਗਲਿਸ਼ 'ਚ ਹੋਣ ਲੱਗ ਗਏ ਸੀ, ਹਾਂ।
ਤੇ ਮੈਂ ਦੇਖਿਆ ਕਈਆਂ ਦੇ ਇੱਦਾਂ ਹੀ ਨਾ ਇੰਗਲਿਸ਼ ਦੇ ਵਿੱਚ ਹੀ ਸ਼ੁਰੂ ਹੋ ਜਾਂਦੇ। ਤੇ ਪਲੀਜ਼ ਤੁਸੀਂ ਇੱਦਾਂ ਕਰੋ, ਆਪਣੇ ਪੀਸੀ 'ਚ ਜਾਓ ਜਾਂ ਫੋਨ ਦੇ ਵਿੱਚ ਕ੍ਰੋਮ ਤੇ ਜਾਂ ਆਪਣੇ ਬਰਾਊਜ਼ਰ ਤੇ ਨਾ ਜਾ ਕੇ ਆਪਣਾ YouTube studio ਖੋਲ੍ਹੋ। ਤੇ ਉੱਥੇ ਜਦੋਂ ਖੋਲ੍ਹੋਗੇ ਤਾਂ ਤੁਹਾਨੂੰ ਉੱਥੇ ਪੂਰਾ ਜਿੱਦਾਂ ਪੀਸੀ ਦੇ ਵਿੱਚ, ਕੰਪਿਊਟਰ ਦੇ ਵਿੱਚ ਪੂਰਾ ਦੇਖਣ ਨੂੰ ਮਿਲਦਾ ਨਾ ਉਹਦਾ ਸਾਰਾ ਲੇਆਊਟ ਜਾਂ ਉੱਦਾਂ ਦਾ ਸਾਰਾ ਕੁਝ ਦੇਖਣ ਨੂੰ ਮਿਲੇਗਾ। ਉੱਥੇ ਜਾ ਕੇ ਸੈਟਿੰਗ ਹੁੰਦੀ ਹੈ, ਤੁਸੀਂ YouTube ਤੇ ਸਰਚ ਕਰ ਲਿਓ, ਤੁਹਾਨੂੰ ਪਤਾ ਲੱਗ ਜਾਏਗਾ ਵੀ ਉਹਨੂੰ ਕਿੱਦਾਂ ਆਫ ਕਰਨਾ। ਫਿਰ ਤੁਹਾਡਾ ਬਾਈ ਡਿਫਾਲਟ ਯਾਨੀ ਕਿ ਜਿੱਦਾਂ ਹੀ ਕੋਈ ਵਲੌਗ ਖੋਲ੍ਹਿਆ ਤਾਂ ਪੰਜਾਬੀ 'ਚ ਹੀ ਖੁੱਲ੍ਹੇਗਾ, ਜਾਂ ਜੇ ਤੁਸੀਂ ਹਿੰਦੀ ਬਣਾਇਆ ਤਾਂ ਹਿੰਦੀ 'ਚ ਹੀ ਖੁੱਲ੍ਹੇਗਾ, ਠੀਕ ਹੈ ਜੀ। ਉਸ ਤੋਂ ਬਾਅਦ ਅਰਵਿੰਦਰ ਸਿੰਘ, ਇਹ ਵੀ ਆਪਣੇ ਅਰਵਿੰਦਰ ਸਿੰਘ ਵੀ ਪੱਕੇ ਸਬਸਕ੍ਰਾਈਬਰ ਨੇ, ਇਹਨਾਂ ਦਾ ਕਮੈਂਟ ਵੀ ਆਉਂਦਾ ਹੀ ਆਉਂਦਾ। ਫਿਰ ਆਪਣੀ ਨਵਦੀਪ ਦਾ ਆਇਆ ਹੋਇਆ, ਫਿਰ ਬਸੰਤਪ੍ਰੀਤ ਕੌਰ ਜੀ ਦਾ ਆਇਆ, ਕੋਈ 27 ਸੈਕਟਰ ਵਾਲਾ।
ਫਿਰ ਅਵਨੀਤ ਕੌਰ ਪਵਾਰ, ਅਵਨੀਤ ਕੌਰ ਪਵਾਰ, ਫਿਰ ਇਹਨਾਂ ਦਾ ਕਮੈਂਟ ਹੈ, ਮੇਰਾ ਸੋਹਣਾ ਪੁੱਤੂ ਅਧਿਰਾਜ। ਕੀ ਬਾਤ ਹੈ!
ਕਿਹਦਾ ਹੈ?
ਮੇਰਾ ਸੋਹਣਾ ਪੁੱਤੂ ਅਧਿਰਾਜ।
ਯਾਰ, ਅਵਨੀਤ ਕੌਰ ਪਤਾ ਨਹੀਂ ਕੌਣ ਹੈ।
ਯਾਰ, ਤੇਰੇ ਰਿਸ਼ਤੇਦਾਰ ਹੈ ਯਾਰ।
ਸਸਪੈਂਸ ਹੈ ਬਹੁਤ ਵੱਡਾ, ਪਤਾ ਨਹੀਂ ਕੌਣ ਹੈ ਅਵਨੀਤ ਯਾਰ, ਆਪਣੇ ਉਧਰ ਚੋਂ ਹੈ ਕੋਈ ਮੇਰੇ ਉਹਦੇ ਵਿੱਚੋਂ, ਤੇ ਹੁਣ ਮੈਨੂੰ ਪਹਿਚਾਣ ਨਹੀਂ ਕੌਣ ਹੈ।
ਤੇ ਹੁਣ ਇਹ ਕਮੈਂਟ ਜਿੱਦਾਂ ਜਿੱਦਾਂ ਆ ਰਹੇ ਨੇ ਨਾ, ਜਿੱਦਾਂ ਜਿੱਦਾਂ ਮੈਨੂੰ ਆਏ ਹੋਏ ਨੇ, ਉੱਦਾਂ ਉੱਦਾਂ ਹੀ ਮੈਂ ਪੜ੍ਹ ਰਿਹਾ, ਕੋਈ ਹੈ ਨਾ ਇੱਦਾਂ ਸਕਿਪ ਨਹੀਂ ਕਰ ਰਿਹਾ। ਫਿਰ ਬਸੰਤਪ੍ਰੀਤ ਕੌਰ ਜੀ ਦਾ ਫੇਰ ਕਮੈਂਟ ਸੀਗਾ ਤੇ ਉਹਦੇ ਵਿੱਚ ਨਾ ਨਸ਼ਾਦਰ ਵਾਲਾ ਕੋਈ ਵਲੌਗ ਦੇ ਵਿੱਚ ਕੋਈ ਨਸ਼ਾਦਰ ਦੀ ਗੱਲ ਹੋਈ ਸੀ, ਨਸ਼ਾਦਰ ਚੱਟਣ ਵਾਲੀ, ਤੇ ਉਹ ਤਾਂ ਚੱਟਦੇ ਵੀ ਦੁੱਧ ਪ੍ਰੋਪਰ ਆ ਜਾਵੇ, ਹੈ ਨਾ, ਫੀਡ ਵਗੈਰਾ ਬੱਚੇ ਵਾਸਤੇ, ਤੇ ਤਾਂ ਉਹ ਚੱਟਦੇ ਨੇ, ਹੈ ਨਾ, ਉਹ ਔਰਤਾਂ ਚੱਟਦੀਆਂ ਹੁੰਦੀਆਂ।
ਨਹੀਂ, ਉਹ ਤਾਂ ਹੁੰਦਾ ਵੀ ਜੋ ਆਪਾਂ ਖਾਂਦੇ ਆ ਨਾ, ਕਈ ਵਾਰੀ ਬੱਚੇ ਨੂੰ ਵਾਈ ਵਗੈਰਾ ਹੋ ਜਾਂਦੀ ਏ, ਹਨਾ, ਵੀ ਜਾਂ ਉਹਨੂੰ ਪਚਦਾ ਨਹੀਂ, ਗੈਸ ਬਣ ਜਾਂਦੀ ਏ, ਉਹਦੇ ਕਰਕੇ ਵੀ ਉਹ ਜੇ ਮੈਂ ਖਾਵਾਂਗੀ ਉਹਦਾ ਅਸਰ ਉਹਨੂੰ ਵੀ ਹੋਏਗਾ ਤੇ ਸਾਰਾ ਕੁਝ ਬੱਚੇ ਨੂੰ ਪਚੇਗਾ ਹੈ, ਕੋਈ ਉਹ ਨਹੀਂ ਹੋਣ ਲੱਗਿਆ।
ਹਾਂ, ਤੇ ਉਹ ਉਹਦੇ ਕਰਕੇ ਹੀ। ਤੇ ਉਹ ਹਾਂ, ਤੇ ਉਹਨਾਂ ਨੇ ਲਿਖਿਆ ਸੀ ਨਾ ਕਿ ਨਸ਼ਾਦਰ ਚੱਟਣ ਦਾ ਕੀ ਫਾਇਦਾ, ਪੂਰੀ ਤਰ੍ਹਾਂ ਦੱਸਣਾ ਕੀ ਹੁੰਦਾ ਚੱਟ ਕੇ।
ਦੱਸਿਆ ਸੀ ਤੁਸੀਂ ਇਹਦੇ ਵਿੱਚ?
ਨਹੀਂ, ਦੱਸਿਆ ਨਹੀਂ ਸੀਗਾ।
Comment ਨਹੀਂ ਕੀਤਾ?
ਉਹ ਆਪਾਂ ਹਾਸੇ ਹਾਸੇ 'ਚ ਹੀ ਗੱਲ ਲੰਘ ਗਈ ਸੀ ਨਾ ਆਪਣੀ, ਤਾਂ ਕਰਕੇ।
ਅੱਛਾ।
ਫਿਰ ਰਮੇਸ਼ ਕੁਮਾਰ ਜੀ ਦਾ ਕਮੈਂਟ ਹੈ ਗੁੱਡ। ਫਿਰ ਮਾਸੀ ਦਾ ਕਮੈਂਟ ਹੈ, ਵਾਹਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖਣ, ਗੋਗੀ ਮਾਸੀ ਉਹਨਾਂ ਨੇ ਕੀਤਾ ਹੋਇਆ। ਠੀਕ ਹੈ ਜੀ। ਤੇ ਫਿਰ ਰੇਸ਼ਮ ਕੌਰ ਜੀ ਦਾ ਆ ਗਿਆ ਨਾਈਸ ਵਲੌਗਸ। ਫਿਰ ਗੁਰਬਖਸ਼ ਰਾਏ ਜੀ, ਵੈਰੀ ਫਨੀ ਤੁਹਾਡੀ ਵੀਡੀਓ। ਫਿਰ ਚੀਮਾ ਸਾਹਿਬ, ਨਾਈਸ, ਕਿਵੇਂ ਹੋ ਜੀ? ਵਧੀਆ ਜੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਨੈਕਸਟ, ਯਾਨੀ ਕਿ ਇਹਨਾਂ ਇਹੀ ਪੱਕੇ ਸਾਡੇ ਜਿਹੜੇ ਸਬਸਕ੍ਰਾਈਬਰ ਨੇ, ਚੀਮਾ ਜੀ, ਚੀਮਾ ਯੂਟਿਊਬਰ ਤੇ ਬਸੰਤਪ੍ਰੀਤ ਕੌਰ, ਇਹਨਾਂ ਦੇ ਬਹੁਤ ਸਾਰੇ ਕਮੈਂਟ ਨੇ।
ਚੁੰਨੂ ਸਕੂਲ।
ਕਹਿੰਦੇ ਚੁੰਨੂ ਸਕੂਲ ਨਹੀਂ ਜਾਂਦਾ?
ਨਹੀਂ ਜੀ, ਚੁੰਨੂ ਸਕੂਲ ਨਹੀਂ ਜਾਂਦਾ, ਮਤਲਬ ਪਹਿਲਾਂ ਜਾਂਦਾ ਸੀ, ਹੁਣ ਨਹੀਂ ਜਾਂਦਾ।
ਹਾਂ।
ਉਹਨਾਂ ਦਾ ਬਸ ਐਂ ਹੀ ਚੱਲਦਾ ਰਹਿੰਦਾ ਵੀ ਪਿੰਡ ਚਲੇ ਜਾਓ, ਆ ਜਾਓ, ਪੜ੍ਹ ਲਓ, ਫਿਰ ਪਿੰਡ ਚਲੇ ਜਾਓ।
ਹੁਣ ਉਹ ਫੇਰ ਪਿੰਡ ਚਲੇ ਗਏ।
ਫਿਰ ਪਿੰਡ ਚਲਾ ਗਿਆ ਉਹ।
2 ਮਹੀਨੇ ਹੋਏ ਸੀ ਆਇਆਂ ਨੂੰ ਤੇ ਫੇਰ ਪਿੰਡ ਭਾਜੀ। ਉਹ ਇਹਨਾਂ ਲੋਕਾਂ ਨੂੰ
ਇਹਦੇ ਕਰਕੇ ਨਾ ਉਹਨਾਂ ਦੀ ਪੜ੍ਹਾਈ ਮਤਲਬ ਚੰਗੀ ਤਰ੍ਹਾਂ ਨਹੀਂ ਹੁੰਦੀ।
ਹਾਂ, ਇਹ ਲੋਕ ਨਹੀਂ ਪਰਵਾਹ ਕਰਦੇ ਹੈਗੇ ਪੜ੍ਹਾਈ ਪੜੂਈ ਦੀ, ਨਹੀਂ ਪਰਵਾਹ ਕਰਦੇ ਇਹ ਲੋਕ ਨਾ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਪੜ੍ਹਨ ਨਾ ਪੜ੍ਹਨ ਬੱਚੇ। ਚਲੋ ਆਪਾਂ ਕੀ ਕਹਿ ਸਕਦੇ ਹਾਂ, ਹਰੇਕ ਦੀ ਆਪਣੀ ਆਪਣੀ ਲਾਈਫ ਹੈ, ਹਰੇਕ ਦੀ ਆਪਣੀ ਆਪਣੀ ਸਿਚੁਏਸ਼ਨ ਹੁੰਦੀ ਹੈ ਨਾ, ਕੋਈ ਕਿੱਦਾਂ ਹੈ ਨਾ, ਕਿੱਦਾਂ ਸੋਚਦਾ ਹੈ ਨਾ, ਤੇ ਉਹ ਬੱਚਿਆਂ ਨੂੰ ਪੜ੍ਹਾਉਣ ਪੜ੍ਹਾਉਣ ਬਾਰੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਹੈ ਇੰਟਰਸਟ ਨਹੀਂ ਹੈਗਾ। ਤੇ ਬਾਕੀ
ਉਹ ਆਪ ਵੀ ਨਹੀਂ ਜਾਂਦਾ ਵੈਸੇ ਸਕੂਲ, ਜਦੋਂ ਭੇਜਦੇ ਸੀ ਨਾ ਇੱਥੇ ਸਕੂਲ ਦੇ ਵਿੱਚ ਤੇ ਬੜਾ ਔਖਾ ਜਾਂਦਾ ਸੀ ਉਹ।
ਹਾਂ, ਰੋਂਦਾ ਸੀ। ਫਿਰ ਇੱਕ ਨਿਊ ਸ਼ਿਵਰਾਜ ਬਰਤੀਆ, ਸ਼ਿਵਰਾਜ ਬਰਤੀਆ, ਠੀਕ ਹੈ ਜੀ। ਫਿਰ ਗੁਰਬਖਸ਼ ਰਾਏ, ਗੁਰਬਖਸ਼ ਰਾਏ, ਤੇ ਬਸੰਤਪ੍ਰੀਤ ਕੌਰ, ਤਨਵੀਰ ਸਿੰਘ, ਚੀਮਾ ਯੂਟਿਊਬਰ, ਅਰਵਿੰਦਰ ਸਿੰਘ, ਫਿਰ ਬਰਾੜ ਸਾਹਿਬ, ਬਰਾੜ ਦਾ ਮੈਸੇਜ ਕਹਿੰਦੇ, ਵੀਰੇ ਨੰਨੂ ਬਹੁਤ ਜਿੱਦੀ ਹੈ। ਸੱਚੀ ਗੱਲ ਹੈ, ਬਹੁਤ ਜ਼ਿਆਦਾ। ਹੁਣੇ ਹੁਣੇ ਸਾਨੂੰ ਉਹ ਬਸ ਤੰਗ ਕਰਕੇ ਗਈ ਹੈ, ਲੜ ਕੇ ਗਈ ਸਾਡੇ ਨਾਲ, ਬਾਹਰੋਂ ਦਰਵਾਜ਼ਾ ਲਾ ਰਹੀ ਸੀ।
ਲੜ ਕੇ ਗਈ ਹੈ ਮਿੰਟਾਂ 'ਚ। ਲਾ ਕੇ ਗਈ ਆ, ਆਪਾਂ ਨੂੰ ਬੰਦ ਕਰਕੇ ਅੰਦਰ।
ਹਾਂ, ਤੇ ਆਪਣੇ 9X ਪੇਂਡੂ, ਗੁਰਦੁਆਰਾ ਸ਼੍ਰੀ ਚਰਨ ਕਵਲ ਸਾਹਿਬ। ਅੱਛਾ, 9X ਪੇਂਡੂ ਵੀ ਆਪਣੇ ਘਰ ਦੇ ਸਾਹਮਣੇ ਉੱਥੇ ਤੁਹਾਡੇ ਆਪਣੇ ਰੀਮਾਬਾਦ ਮੁੰਡਾ ਰਹਿੰਦਾ ਹਨਾ, ਉਹਦਾ ਕਮੈਂਟ ਆ, ਉਹ ਨੇ 9X ਪੇਂਡੂ। ਤੇ ਉਸ ਤੋਂ ਬਾਅਦ ਫਿਰ ਬਰਾੜ ਸਾਹਿਬ ਦਾ ਮੈਸੇਜ ਹੈ, ਵੀਰੇ 3 ਮਹੀਨੇ ਤੱਕ ਮਨਪ੍ਰੀਤ ਭਾਰ ਨਾ ਚੁੱਕੇ, ਨਾ ਹੀ ਆਟਾ ਗੁੰਨੇ, ਜ਼ਰੂਰੀ ਹੈ।
Thank you ਵੀਰੇ।
ਪਤਾ ਨਹੀਂ ਵੀਰੇ ਹੈ ਕਿ ਭੈਣ ਜੀ ਹੈ।
ਹਾਂ, ਭੈਣ ਜੀ ਹੋ ਸਕਦੀ ਹੈ ਨਾ ਐਵੇਂ।
ਹੋ ਸਕਦਾ, ਹਾਂ ਹਾਂ। ਉਸ ਤੋਂ ਬਾਅਦ ਪਸ਼ਮਿੰਦਰ ਸੰਧੂ, ਉਹਨਾਂ ਨੇ ਕਮੈਂਟ ਕੀਤਾ ਹੋਇਆ ਯਮੀ ਯਮੀ, ਹੈ ਨਾ। ਫਿਰ ਨਵਦੀਪ ਦਾ ਲਵ you to. ਫਿਰ ਬਸੰਤਪ੍ਰੀਤ ਕੌਰ, ਅਮਨਦੀਪ ਕੌਰ, ਬਸੰਤਪ੍ਰੀਤ ਕੌਰ, ਬਰੀਤ ਰਠੌੜ। ਫਿਰ ਆਪਣੇ ਡੀਐਸਪੀ ਸਾਹਿਬ ਰਾਜ ਸਿੰਘ ਸੰਧੂ, ਉਹਨਾਂ ਦਾ ਮੈਸੇਜ ਹੈ, ਕਮੈਂਟ ਹੈ, ਮੈਸੇਜ ਮੈਸੇਜ
ਮੈਂ ਆਪ ਨੂੰ ਅਧਿਰਾਜ ਨੂੰ ਕਈ ਵਾਰੀ ਮੂੰਹ ਚ ਸਹਿਰਾਜ ਨਿਕਲ ਜਾਂਦਾ ਹੈ ਨਾ।
ਰਾਜ, ਹਾਂ, ਮੈਂ ਭੁੱਲ ਜਾਂਦਾ ਇਹਦਾ ਨਾਮ ਕਦੀ ਕਦੀ ਨਾ, ਅਧਿਰਾਜ।
ਹੈਂ?
ਹੋਰ ਫਿਰ ਪ੍ਰੀਤੀ ਰਠੌੜ, ਫਿਰ ਬਸੰਤਪ੍ਰੀਤ ਕੌਰ, ਫਿਰ ਹਰਨੂਰ ਸਿੰਘ।
ਇਹਨਾਂ ਨੇ ਕੀ ਭੇਜਿਆ?
ਕਾਕੇ ਦਾ ਕੜਾ ਆਇਆ ਸੀ ਨਾ, ਇਹਨਾਂ ਨੇ ਲਿਖਿਆ ਸੀ ਕੜਾ ਖੁੱਲਾ ਆਇਆ ਤਾਂ ਕੋਈ ਨਾ, ਪਾ ਕੇ ਕਿਸੇ ਮੋਟੇ ਧਾਗੇ 'ਚ ਪਰੋ ਕੇ ਆਰਮ ਨਾਲ। ਹੁਣ ਜਿਹੜਾ ਉਹ ਕੜਾ ਆਇਆ ਸੀ ਨਾ, ਤੇ ਉਹ ਅਸੀਂ 10-15 ਦਿਨ ਬਾਅਦ ਜਦੋਂ ਪਾਇਆ ਤਾਂ ਉਹ ਟਾਈਟ ਹੋ ਗਿਆ, ਪਹਿਲਾਂ ਖੁੱਲਾ ਸੀ, ਉਹਦੇ 'ਚ ਹੀ ਉਹ ਇੰਨੇ ਕੁ 'ਚ ਹੀ ਫਰਕ ਪੈ ਗਿਆ, ਕਿਉਂਕਿ ਬੱਚੇ ਦੀ ਗਰੋਥ ਬਹੁਤ ਜ਼ਿਆਦਾ ਤੇਜ਼ੀ ਨਾਲ ਹੁੰਦੀ ਨਾ, ਤੇ ਤਾਂ ਕਰਕੇ ਫਿਰ ਉਹ ਐਦਾਂ ਹੋ ਗਿਆ, ਆਇਆ ਨਹੀਂ।
ਬਹੁਤ ਤੰਗ ਹੋ ਗਿਆ ਉਹ ਵਾਲਾ। ਉਹ ਆਇਆ ਹੀ ਨਹੀਂ ਮੁੜ ਕੇ ਫਿਰ।
ਫਿਰ ਹਰਨੂਰ ਸਿੰਘ ਜੀ ਹੈ, ਨਾਈਸ ਵੀਡੀਓਜ਼ ਦੀਦੀ। ਤੇ ਉਸ ਤੋਂ ਬਾਅਦ ਫਿਰ ਚੀਮਾ ਯੂਟਿਊਬਰ, ਫਿਰ ਪ੍ਰੀਤੀ ਰਠੌੜ, ਫਿਰ ਰਣਜੀਤ ਹੈ, ਰਣਜੀਤ 30061 ਆਈਡੀ ਹੈ, ਉਹਨਾਂ ਦਾ ਕਮੈਂਟ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਕੁਲਵੰਤ ਸਿੰਘ ਚੀਮਾ ਜੀ, ਕੌਰ ਧਾਲੀਵਾਲ, ਕੌਰ ਧਾਲੀਵਾਲ ਦਾ ਕੰਗ੍ਰੈਚੁਲੇਸ਼ਨ ਕਿਹਾ ਹੋਇਆ ਇਹਨਾਂ ਨੇ, thank you ਤੁਹਾਡਾ ਬਹੁਤ ਬਹੁਤ, ਠੀਕ ਹੈ ਜੀ। ਚੀਮਾ ਜੀ, ਕੁਲਵੰਤ ਜੀ, ਅਰਵਿੰਦਰ ਸਿੰਘ, ਅਵਨੀਤ ਕੌਰ ਪਵਾਰ, ਫਿਰ ਸ਼ੇਖਰ ਭਾਈ ਹੈ, ਸ਼ੇਖਰ ਭਾਈ, ਫਿਰ ਨਿਸ਼ੂ ਕੌਰ ਹੈ, ਉਹਨਾਂ ਨੇ ਲਿਖਿਆ ਹੋਇਆ ਗੋਡ ਬਲੈਸ you. ਫਿਰ ਗੁਰਬਖਸ਼ ਰਾਏ ਵੀਰ ਜੀ, ਹਾਂ, ਗੋਡ ਬਲੈਸ you ਵੀਰ ਜੀ।
ਅੱਗੇ ਵੀ ਪੜੋ ਕੀ ਲਿਖਿਆ ਨਾਲ।
ਓਹੋ, ਫਿਰ ਗੁਰਬਖਸ਼ ਰਾਏ, ਇਹ ਯਾਰ ਪਤਾ ਨਹੀਂ ਕੀ ਸੋਚਦੀ ਨਾਲ ਬੈਠੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਸੋਚਣਾ ਪੈਂਦਾ।
ਕੋਈ ਮੈਂ ਵੈਸੇ ਹੀ ਉਹ ਨਹੀਂ ਨਾ ਪੂਰਾ ਪੜ੍ਹਿਆ ਮੈਂ ਤਾਂ ਕਰਕੇ।
ਫੇਰ ਆ ਗਿਆ ਗੁਰਬਖਸ਼ ਰਾਏ ਦਾ। ਫੇਰ ਆ ਗਿਆ ਜੀ Pradeep life of Punjabi comedy, Punjab comedy. ਮੇਰਾ ਘਰ ਵਾ ਚਰਨ ਕਮਲ ਗੁਰਦੁਆਰਾ ਸਾਹਿਬ ਕੋਲ। ਅੱਛਾ ਜੀ, ਅਸੀਂ ਚਰਨ ਕਮਲ ਸਾਹਿਬ ਗੁਰਦੁਆਰਾ ਸਾਹਿਬ ਗਏ ਸੀ ਤੇ ਉਦੋਂ ਇਹਨਾਂ ਨੇ Vlog ਦੇਖਿਆ ਹੋਣਾ, ਤੇ ਇਹ ਵੀ ਚਰਨ ਕਮਲ ਸਾਹਿਬ ਦੇ ਰਹਿੰਦੇ ਮਾਛੀਵਾੜਾ ਸਾਹਿਬ, ਤਾਂ Comment ਕੀਤਾ ਪ੍ਰਦੀਪ ਲਾਈਫ ਆਫ ਪੰਜਾਬੀ ਕਾਮੇਡੀ।
ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਚੀਮਾ ਦੀ, ਫਿਰ ਬੱਲੇ 1313 ਬਾਈ, ਬੱਲੇ 13 ਬਾਈ ਆਈਡੀ ਹੈ, ਉਹਨਾਂ ਦਾ Comment ਹੈ। ਫਿਰ ਚੀਮਾ ਜੀ ਦਾ, ਫਿਰ ਰਵਿੰਦਰ ਸਿੰਘ, ਫਿਰ ਰੇਸ਼ਮ ਕੌਰ, ਫਿਰ ਬਰਾੜ ਸਾਹਿਬ, ਫਿਰ ਸੰਦੀਪ Family ਵਲੌਗਸ, ਉਹਨਾਂ ਨੇ ਲਿਖਿਆ ਹੋਇਆ ਨਾਈਸ thank you, ਇੱਕ ਮਹੀਨਾ ਹੋ ਗਿਆ।
ਨਵੇਂ ਆਏ ਨੇ।
ਸੰਦੀਪ Family ਵਲੌਗਸ, ਠੀਕ ਹੈ ਜੀ।
ਤੁਹਾਨੂੰ ਪਤਾ ਮੈਂ ਪਤਾ ਨਹੀਂ ਕਿਹਦੇ Vlog ਵੇਖਦੀ ਵੀ ਸੀ Vlog, ਤੇ ਉਹ ਨਾ ਏਦਾਂ ਸਕਰੋਲ ਕਰਦੇ ਸੀ, ਜਿੱਤੇ ਮਤਲਬ ਟੱਚ ਹੁੰਦਾ ਸੀ ਉਹਨੂੰ $100 ਭੇਜਦੇ ਸੀ ਸਬਸਕ੍ਰਾਈਬਰਾਂ ਨੂੰ,
ਹੂੰ ਹੂੰ ਹਾਂ, ਉਹ ਹੈਗੀ, ਹਾਂ ਹਾਂ ਹਾਂ।
ਹਨਾ। ਤੇ ਕੋਈ ਗੱਲ ਨਹੀਂ, ਆਪਾਂ ਵੀ ਭੇਜਾਂਗੇ। ਫਿਲਹਾਲ ਤੇ Comment ਹੀ ਪੜ੍ਹ ਰਹੇ ਆ।
$100 ਭੇਜੀ, ਸਾਡਾ $100 ਹਲੇ ਕੰਪਲੀਟ ਹੀ ਨਹੀਂ ਹੋਇਆ।
$50 ਹੋ ਗਿਆ ਆਪਣਾ ਕੰਪਲੀਟ।
ਵੱਧ ਹੀ ਹੋ ਗਿਆ ਵੈਸੇ ਨਾ, ਪਰ 100 ਨਹੀਂ ਹੋਇਆ, ਕਿਉਂਕਿ ਪ੍ਰੋਬਲਮ ਇਹੀ ਹੈ ਨਾ, ਅਸੀਂ ਵੀਡੀਓ ਪ੍ਰੋਪਰ ਪਾਉਂਦੇ ਨਹੀਂ ਹੈਗੇ, ਰੈਗੂਲਰ ਵੀਡੀਓਜ਼ ਪਾਉਂਦੇ ਨਹੀਂ, ਥੋੜ੍ਹੀਆਂ ਬਹੁਤੀਆਂ ਵੀਡੀਓਜ਼ ਪਾਈ ਦੀਆਂ ਨਾ, ਬਾਹਲੀਆਂ ਇੰਟਰਸਟਿੰਗ ਵੀ ਨਹੀਂ ਆ, ਪਰ ਉਹ ਇੰਨੀ ਇੰਟਰਸਟਿੰਗ ਨਹੀਂ ਨਾ।
ਯਾਰ ਰੈਗੂਲਰ ਵੀ ਪਾ ਕੇ ਵੇਖ ਲਈਆਂ ਨੇ।
ਹੁਣ ਆਪਾਂ ਘਰ ਦੇ ਲੋਕੀ ਨਹੀਂ, ਸਭ ਸਾਰੇ ਨਹੀਂ ਨਾ ਪਸੰਦ ਕਰਦੇ, ਸਭ ਦਾ ਟੇਸਟ ਨਹੀਂ ਹੁੰਦਾ। ਹੁਣ ਜੇ ਆਪਾਂ ਘੁੰਮਣ ਫਿਰਨ ਵਾਲੀਆਂ ਪਾਈਏ ਜਾਂ ਕਿਤੇ ਜਾਈਏ, ਫਿਰ ਉਹ ਵੀਡੀਓ ਥੋੜ੍ਹੀਆਂ ਜ਼ਿਆਦਾ ਵਿਊ ਕਰਦੇ ਨੇ ਲੋਕ, ਹੈ ਨਾ, ਤੇ ਫਿਰ ਵਧੀਆ ਉਹਦੇ ਪੈਸੇ ਵੀ ਆਉਂਦੇ ਨੇ।
ਹੂੰ
ਤੇ ਪਰ ਹੁਣ ਜਦੋਂ ਘਰ ਦੀਆਂ ਵੀਡੀਓ ਫਿਰ ਜ਼ਿਆਦਾ ਲੋਕੀ ਇੰਟਰਸਟ, ਜਿਹੜੇ ਪੱਕੇ ਵਿਊਅਰ ਨੇ ਉਹੀ ਦੇਖਦੇ ਨੇ, ਨਵੇਂ ਵਿਊਅਰ ਕਦੀ ਨਹੀਂ ਦੇਖਦੇ, ਉਹ ਜ਼ਿਆਦਾ ਇੰਟਰਸਟ ਨਹੀਂ ਦਿਖਾਉਂਦੇ, ਹੈ ਨਾ। ਤੇ ਉਹੀ ਆਪਾਂ ਜੇ ਘੁੰਮਣ ਫਿਰਨ ਜਾਵਾਂਗੇ, ਕੁਛ ਨਵੀਂ ਚੀਜ਼ ਦਿਖਾਵਾਂਗੇ, ਬਾਹਰ ਘੁੰਮਣ ਜਾ ਰਹੇ, ਫਿਰ ਅਗਲਾ ਦੇਖ ਲੈਂਦਾ ਕਿ ਹਾਂ ਬਈ ਕੁਛ ਹੈ ਨਾ ਬਾਹਰ ਗਏ ਨੇ, ਹੈ ਨਾ, ਤੇ ਕੁਛ ਕਰ ਰਹੇ ਨੇ, ਕੁਛ ਦਿਖਾ ਰਹੇ ਨੇ, ਤੇ ਬੰਦਾ ਨਜ਼ਰ ਮਾਰ ਲੈਂਦਾ।
ਹੂੰ
ਠੀਕ ਹੈ ਜੀ। ਤੇ
ਪਿੱਛੇ Comment ਸੀ ਕਿਹਨੇ ਕੀਤਾ ਹੈ?
ਫਿਰ ਹੈ Lucky Sharma, I am from Malerkotla. ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਲੱਕੀ ਸ਼ਰਮਾ ਜੀ ਦਾ Comment ਹੈ। ਫਿਰ ਸ਼ਿਵ ਆ ਗਿਆ, ਸ਼ਿਵ, ਤੇ ਸ਼ਿਵ ਵੀ ਆਪਣੇ ਨਾਲ ਲਾਈਵ ਤੋਂ ਜੁੜਿਆ ਹੋਇਆ ਤੇ ਉਹਦਾ ਵੀ ਕਦੀ ਕਦੀ Comment ਆ ਜਾਂਦਾ ਹੈ। ਤੇ ਕਾਫੀ ਟਾਈਮ ਹੋ ਗਿਆ ਚੀਮਾ ਸਾਹਿਬ ਤੇ ਸ਼ਿਵ ਦਾ ਵੀ Comment ਨਹੀਂ ਆਇਆ। ਠੀਕ ਹੈ ਜੀ। ਤੇ ਬਾਕੀ ਅੱਜ ਦੇ ਲਈ ਮੇਰੇ ਹਿਸਾਬ ਨਾਲ ਇੰਨੇ Comment ਬਹੁਤ ਹੈ। ਸੁਖਵਿੰਦਰ ਸਿੰਘ ਜੀ, ਇਹਨਾਂ ਦਾ ਲਾਸਟ, ਸੁਖਵਿੰਦਰ ਸਿੰਘ ਜੀ, ਇਹਨਾਂ ਦਾ ਆਪਾਂ ਪੜ੍ਹ ਦਿੰਦੇ ਹਾਂ। ਠੀਕ ਹੈ ਜੀ।
ਯਾਰ ਕਾਫੀ ਨੇ ਜਿਨ੍ਹਾਂ ਦੇ ਆਂਦੇ ਨਹੀਂ ਹੈ ਨਾ Comment ਹੋਣਾ।
ਸ਼੍ਰੀ ਰਾਮ ਫੈਬਰਿਕ, ਅਗਮਵੀਰ ਸਿੰਘ, ਇਹ ਸਾਰਿਆਂ ਦੇ ਕਮੈਂਟ ਆਏ ਹੋਏ ਨੇ।
ਜਿਹੜਾ ਇਹ ਸ਼੍ਰੀ ਰਾਮ ਫੈਬਰਿਕ ਹੈ, ਇਹ ਤੇ ਮੇਬੀ ਮੇਰੇ ਇੱਧਰ ਸਟੂਡੈਂਟ ਹੈ ਕੋਈ, ਉਹਦੇ ਪੇਰੈਂਟਸ ਨੇ।
ਹਾਂ, ਇਹ ਸਟੂਡੈਂਟ, ਹਾਂਜੀ। ਤੇ ਅੱਜ ਦੇ ਲਈ ਆਪਾਂ ਮਤਲਬ ਇੰਨੇ ਕੁ ਕਮੈਂਟ ਆਪਾਂ ਪੜ੍ਹਦੇ ਹਾਂ, ਠੀਕ ਹੈ ਜੀ। ਤੇ ਹੁਣ ਏਦਾਂ ਹੀ ਅਸੀਂ ਕਰਿਆ ਕਰਾਂਗੇ ਨਾ। ਅਸੀਂ ਹੁਣ ਕੁਝ ਮੈਂ ਸੋਚ ਵੀ ਰਿਹਾ ਵੀ ਜਿੱਦਾਂ ਵੀ ਜਿਹਦਾ ਕੁਝ ਮੈਂ ਵੀਡੀਓ ਬਣਾਇਆ ਕਰਾਂ, ਕੁਝ ਪਰਟੀਕੂਲਰ ਕੁਝ ਖਾਸ ਵੀਡੀਓ ਬਣਾਉਂਗਾ ਤੇ ਉਹ ਵੀਡੀਓ ਖਾਸ ਹੋਣਗੀਆਂ। ਉਹ ਇਸ ਕਰਕੇ ਨਾਲੇ ਉਹਦੇ ਤੇ ਮੈਂ ਸੋਚਦਾ ਵੀ ਜਿਹੜਾ ਕੋਈ ਬੰਦਾ ਪਹਿਲਾਂ ਕਮੈਂਟ ਕਰੇਗਾ ਨਾ, ਠੀਕ ਹੈ, ਉਹਨੂੰ ਆਪਾਂ ਕੋਈ ਨਾ ਕੋਈ ਇਨਾਮ ਭੇਜਿਆ ਕਰਾਂਗੇ, ਠੀਕ ਹੈ ਜੀ। ਪਹਿਲੀ ਗੱਲ ਤਾਂ ਕਮੈਂਟ ਕੀਤਾ ਹੋਏਗਾ ਤੁਸੀਂ ਵੀਡੀਓ ਤੇ, ਜਿੱਦਾਂ ਹੀ ਉਹ ਵੀਡੀਓ ਪਾਈ, ਜਿਹਨੇ ਸਭ ਤੋਂ ਪਹਿਲਾਂ ਕਮੈਂਟ ਕੀਤਾ ਉਹਨੂੰ ਆਪਾਂ ਕੰਟੈਕਟ ਕਰਾਂਗੇ ਤੇ ਉਹਦੀ ਆਪਾਂ ਈਮੇਲ ਮੰਗਾਂਗੇ ਤੇ ਤੁਸੀਂ ਈਮੇਲ ਕਮੈਂਟ ਦੇ ਵਿੱਚ ਈਮੇਲ ਕਰ ਦਿਓ ਜਾਂ ਪਰਸਨਲੀ ਭੇਜਣੀ ਪਰਸਨਲੀ ਇੰਸਟਾਗ੍ਰਾਮ ਤੇ ਪਾ ਦਿਓ ਤੇ ਆਪਾਂ ਤੁਹਾਨੂੰ ਕੋਈ ਨਾ ਕੋਈ ਇਨਾਮ ਦੇਵਾਂਗੇ। ਪਰ ਉਹ ਵੀਡੀਓ ਖਾਸ ਹੋਏਗੀ, ਸਪੈਸ਼ਲ ਹੋਏਗੀ। ਉਹ ਵੀਡੀਓ ਜਦੋਂ ਆਏਗੀ ਹੈ ਨਾ, ਤੇ ਉਹ ਉੱਥੇ ਮੈਂ ਮੈਂਸ਼ਨ ਕਰ ਦਾਂਗਾ, ਸਭ ਤੋਂ ਪਹਿਲਾਂ ਬੋਲ ਦਾਂਗਾ ਕਿ ਹਾਂ, ਇਹ ਵੀਡੀਓ ਉਹ ਵਾਲੀ ਵੀਡੀਓ ਹੈ ਜਿਹਦੇ ਥੱਲੇ ਤੁਸੀਂ ਸਭ ਤੋਂ ਪਹਿਲਾਂ ਕਮੈਂਟ ਕਰਨਾ ਤੇ ਤੁਹਾਨੂੰ ਆਪਾਂ ਇਨਾਮ ਦੇਵਾਂਗੇ, ਠੀਕ ਹੈ ਜੀ। ਤੇ ਉਸ ਵੀਡੀਓ ਦਾ ਤੁਸੀਂ ਇੰਤਜ਼ਾਰ ਕਰਿਓ, ਠੀਕ ਹੈ ਜੀ। ਤੇ ਬਾਕੀ ਹੁਣ ਫੇਰ ਜਾਂਦੇ ਜਾਂਦੇ ਅਸੀਂ ਇਹੀ ਅਰਦਾਸ ਕਰ ਰਹੇ ਹਾਂ ਠੀਕ ਹੈ, ਵੀ ਖਬਰ ਆਵੇ ਬਈ।
ਵੀ ਸਵੇਰੇ ਕੋਈ ਵਧੀਆ ਖਬਰ ਮਿਲੇ ਹਨਾ, ਵੀ ਹਾਂ ਹੁਣ ਠੀਕ ਹੈ ਬਿਲਕੁਲ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਬਹੁਤ ਜ਼ਿਆਦਾ ਅਫਸੋਸ ਵਾਲੇ ਅੱਗੇ ਯਾਰ ਸਿੱਧੂ ਮੂਸੇਵਾਲਾ ਇੱਦਾਂ ਹੀ ਗਵਾ ਲਿਆ ਯਾਰ।
ਰਾਜਵੀਰ ਜਵੰਦਾ।
ਪਹਿਲਾਂ ਸਿੱਧੂ ਮੂਸੇਵਾਲਾ, ਹੋਰ ਕਿੰਨੇ ਕਲਾਕਾਰ ਯਾਰ ਚਲੇ ਗਏ, ਪਰ ਜਵਾਨ ਜਦੋਂ ਮੁੰਡੇ ਚਲੇ ਜਾਂਦੇ ਨਾ ਯਾਰ, ਬੜਾ ਦੁੱਖ ਲੱਗਦਾ। ਤੇ ਹੁਣ ਬਾਈ ਰਾਜਵੀਰ ਜਵੰਦੇ ਵਾਸਤੇ ਤੁਸੀਂ ਸਾਰੇ ਜਣੇ ਹਨਾ ਪ੍ਰੇ ਕਰਿਓ ਵੀ ਜਲਦੀ ਜਲਦੀ ਠੀਕ ਹੋ ਜਾਏ, ਠੀਕ ਹੈ। ਬਹੁਤ ਜ਼ਿਆਦਾ ਬਸ ਮੂਡ ਜਿਹਾ ਆਫ ਹੈ ਤੇ ਬਸ ਅਰਦਾਸ ਕਰਿਓ, ਠੀਕ ਹੈ ਜੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਕੁਝ ਇੰਟਰਸਟਿੰਗ ਜਿਹਾ ਸੋਚਦੇ ਆ, ਕੁਝ ਕਰਾਂਗੇ। ਤੇ ਇਸੇ ਉਮੀਦ ਦੇ ਨਾਲ ਤੁਸੀਂ ਆਪਣਾ ਖਿਆਲ ਰੱਖਿਓ, ਜਿਉਂਦੇ ਵਸਦੇ ਰਹੋ ਤੇ ਸਾਡੀ ਵੀਡੀਓ ਦੇਖਦੇ ਰਹੋ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।